ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਉਹ ਭਾਈ, ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਆਰਡਰ, ਕਿਹੜੀ ਲਾਅ ਐਂਡ ਆਰਡਰ? ਅਸੀਂ ਇੱਥੇ ਖੜੇ। 144, ਮੈਂ ਕੱਲਾ ਖੜਾ ਵਾਂ। ਕਾਹਦੀ 144 ਲੱਗੀ ਮੇਰੇ ਤੇ? ਮੈਂ ਕੱਲਾ ਖੜਾ ਵਾਂ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਉਹ ਮੇਰਾ ਪਰਿਵਾਰ, ਮੇਰਾ ਪਰਿਵਾਰ ਰੁਲ ਜਾਣਾ।
ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ, ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ। ਇਹ ਅਪਰਾਧ ਅਸੀਂ ਕੁਝ ਕਰਦੇ ਪਏ ਆ? ਹੈਂ? ਆਪਣੀ ਗੱਲ ਮੀਡੀਆ ਦੇ ਸਾਹਮਣੇ ਰੱਖਣੀ ਕੀ ਅਪਰਾਧ ਹੈ? ਹੱਦ ਹੋ ਗਈ ਪਈ ਆ।
ਹੁਣ ਅੱਜ ਇਹ ਆਪਣਾ ਧੱਕਾ ਕਰ ਰਹੇ ਆ ਪੂਰਾ ਸਾਡੇ ਤੇ, ਸਾਡੇ ਤੇ ਜ਼ੋਰ ਅਜ਼ਮਾ ਰਹੇ ਆ, ਪਰ ਜਦੋਂ ਅਸੀਂ ਆਪਣੀ ਆਈ ਤੇ ਆ ਗਏ, ਫਿਰ ਇਹ ਸਾਰੀ ਚੰਡੀਗੜ੍ਹ ਨੂੰ ਸੈਂਟਰ ਤੱਕ ਨੂੰ ਫਿਰ ਦੰਦਲਾਂ ਪਾਉਂਗੀਆਂ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਜੀ।
144 ਲਾਈ ਆ ਕਾਹਦੀ? ਇਸ 144 ਚ ਕਿੰਨੇ ਬੰਦੇ ਹੁੰਦੇ ਨੇ? ਅਤੇ ਅਸੀਂ ਕਿੱਥੇ ਆ? ਆ ਦੋ ਸਿੰਘ ਅਸੀਂ ਖੜੇ ਆ। ਭੈਣਾ, ਇਹ ਤਾਂ ਗੁਰੂ ਦੀ ਕਿਰਪਾ ਵਾ, ਗੁਰੂ ਦਾ ਬਾਣਾ ਵਾ। ਜੇ ਦਸਤਾਰ ਲੱਥ ਜਾਂਦੀ ਤੇ ਫਿਰ ਇਹ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ। ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਹੈ ਵੀ ਮਹਾਰਾਜ ਨੇ ਲਾਜ ਰੱਖ ਲਈ ਸਾਡੀ।
ਤਸਵੀਰਾਂ ਦੁਬਾਰਾ ਵੇਖ ਲਓ ਇੱਕ ਵਾਰੀ, ਇਹ ਤਸਵੀਰ ਦਿਖਾ ਦਿਓ ਗੁਰਮੀਤ ਚਾਰ ਚੁਫੇਰੇ ਦੀ। ਨੌਜਵਾਨਾਂ ਨੂੰ ਕੁਝ ਕੁ ਮਿੰਟ ਦਿੱਤੇ ਸੀ, ਗੱਲਬਾਤ ਹੋ ਰਹੀ ਸੀ, ਉਸੇ ਵੇਲੇ ਪ੍ਰਸ਼ਾਸਨ ਦੀ ਗੱਡੀ ਆਉਂਦੀ ਹੈ, ਹਰਕਤ ਦੇ ਵਿੱਚ ਆ ਵੀਰ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ। ਇਧਰਲੇ ਪਾਸੇ ਵੇਖ ਸਕਦੇ ਹੋ।
ਕਾਹਦੀ ਗੱਲ ਹੈ? ਸਾਡਾ ਮੁਲਕ ਹੈ, ਸਾਡਾ ਮੁਲਕ ਹੈ, ਸਾਡਾ ਪੰਜਾਬ ਆ। ਕੀ ਗੱਲ ਹੈ? ਕਾਹਦੀ ਗੱਲ ਹੈ? ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਉਹ ਭਾਈ, ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਆਰਡਰ, ਕਿਹੜੀ ਲਾਅ ਐਂਡ ਆਰਡਰ? ਅਸੀਂ ਇੱਥੇ ਖੜੇ ਆ। ਉਹ ਧੱਕੇ ਨਾ ਮਾਰੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਲਾਅ ਐਂਡ ਆਰਡਰ ਦੀ ਸਮੱਸਿਆ? ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਨਾਲ ਗੱਲ ਵੀ ਨਹੀਂ ਕਰ ਸਕਦੇ? ਨਹੀਂ, ਤੁਸੀਂ ਸਾਡੇ ਤੇ ਕੀ ਗਲਤੀ ਕੀ ਕਰਦੇ ਪਏ ਅਸੀਂ? ਉਹ ਸਾਨੂੰ ਦੱਸੋ ਤਾਂ ਸਹੀ। ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਵੀ ਨਹੀਂ ਮੰਗ ਸਕਦੇ? 144, ਮੈਂ ਕੱਲਾ ਖੜਾ ਵਾਂ। ਕਾਹਦੀ 144 ਲੱਗੀ ਮੇਰੇ ਤੇ? ਮੈਂ ਕੱਲਾ ਖੜਾ ਵਾਂ। ਹੈਂ? ਮੈਂ ਕੱਲਾ ਖੜਾ, ਕੀ ਹੋ ਗਿਆ? ਅਸੀਂ ਗੱਲ ਵੀ ਨਹੀਂ ਕਰ ਸਕਦੇ ਆਪਣੇ ਵੀਰਾਂ ਨਾਲ? ਹੱਦ ਹੋ ਗਈ ਆ।
ਨੌਜਵਾਨਾਂ ਦੀ ਜੋ ਫੜੋ ਫੜਾਈ ਹੈ, ਚੁੱਕਾ ਚੁਕਾਈ ਹੋ ਰਹੀ ਹੈ, ਦੇਸ਼ ਦਾ ਭਵਿੱਖ ਆ, ਬਣ ਕੀ ਰਿਹਾ ਇੱਥੇ ਵੇਖ ਸਕਦੇ ਆ, ਤਸਵੀਰ ਵੇਖ ਸਕਦੇ ਹੋ। ਹਾਂ, ਗੁਰਮੀਤ, ਉਹ ਤਸਵੀਰ ਦਿਖਾ ਦਿਓ, ਬੱਸ ਦੇ ਵਿੱਚ ਜ਼ਬਰਦਸਤੀ ਹੋ ਰਹੀ ਹੈ ਨੌਜਵਾਨਾਂ ਦੇ ਨਾਲ, ਨੌਜਵਾਨਾਂ ਨੂੰ ਜ਼ਬਰਦਸਤੀ ਚੁੱਕਿਆ ਜਾ ਰਿਹਾ ਵਾ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਕਿ ਬੱਸ ਦੇ ਵਿੱਚ ਜ਼ਬਰਦਸਤੀ ਬਿਠਾਇਆ ਜਾ ਰਿਹਾ, ਕੋਈ ਕਿਸੇ ਪਾਸੇ ਵੀ ਆਇਆ, ਹਰ ਇੱਕ ਦੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਉਹ ਮੇਰਾ ਪਰਿਵਾਰ, ਮੇਰਾ ਪਰਿਵਾਰ ਰੁਲ ਜਾਣਾ।
ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ, ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ। ਓਏ ਨਾ, ਹਾਂਜੀ, ਚਲੋ, ਇੱਧਰ ਆ। ਉਹ
ਭਾਈ ਇੱਧਰ ਆ ਜਾ।
एक मिनट साइड हो प्लीज।
हम तो साइड पे ही हैं।
साइड हो जाओ, साइड हो जाओ।
क्या था? ਤੁਸੀਂ ਵੇਖ ਸਕਦੇ ਹੋ, ਜਿਹੜਾ ਵੀ ਕੋਈ ਇੱਥੇ ਆਇਆ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਗੁਰਪ੍ਰੀਤ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਟਾਈਮ ਦੇ ਉੱਤੇ ਗੁਰਪ੍ਰੀਤ ਸਿੰਘ ਜਿਹੜੇ ਇਸ ਟਾਈਮ ਉਸ ਮੋਰਚੇ ਤੋਂ ਆਏ ਆ, ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਉਹ ਆਪਣੇ ਨੌਜਵਾਨ ਵੀਰ ਸੀ ਨਾਲ ਤੇ ਉਸ ਨੂੰ ਹੁਣ ਲੈ ਕੇ ਬਾਹਰ ਜਾ ਚੁੱਕੇ ਆ। ਹਾਂ, ਉਹਨਾਂ ਦੇ ਸਾਥੀ ਨੂੰ, ਕੇਵਲ ਦੋ ਮੈਂਬਰ ਸੀ।
ਤੁਸੀਂ ਹੋ ਕੌਣ, ਕਿੱਥੋਂ ਆਏ ਹੋ ਜੀ?
ਆ ਦੇਖੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਤੁਸੀਂ ਤੇ ਸਿਰਫ ਖੜੇ ਸੀ ਆਣ ਕੇ?
ਮੈਂ
ਇੱਥੇ ਆ ਕੇ ਖੜੇ ਆ।
ਅਸੀਂ ਖੜੇ ਸੀ, ਮੇਰਾ ਭਰਾ ਅੰਦਰ ਹੈ।
ਕੋਈ ਨਹੀਂ ਉਹਨੂੰ।
ਸੋ ਦੇਖ ਸਕਦੇ ਹੋ ਇੱਥੇ ਕੀ ਕਹਿਣਾ ਚਾਹੁੰਦੇ ਆ ਤੁਸੀਂ? ਹੁਣ ਇਹ ਸਾਰਾ ਮਾਹੌਲ ਤੁਸੀਂ ਦੇਖ ਲਿਆ। ਸਾਰੇ
ਵੇਖੋ, ਕਹਿਣਾ ਅਸੀਂ ਕੀ ਕਹਿਣਾ?
ਭਾਈ ਸਾਹਿਬ, ਮੇਰਾ ਭਰਾ ਹੈ।
ਉਹਨੂੰ
ਤੁਹਾਨੂੰ ਲੈ ਕੇ ਕਿਉਂ ਜਾ ਰਹੇ ਸੀ ਤੁਸੀਂ?
ਅਸੀਂ ਇੱਥੇ ਖੜੇ ਤੁਹਾਡੇ ਨਾਲ ਗੱਲ ਕਰਨ ਵੀ ਜ਼ੁਲਮ ਆ। ਕੀ ਅਪਰਾਧ ਅਸੀਂ ਕੁਝ ਕਰਦੇ ਪਏ ਆ? ਹੈਂ? ਆਪਣੀ ਗੱਲ ਮੀਡੀਆ ਦੇ ਸਾਹਮਣੇ ਰੱਖਣੀ ਕੀ ਅਪਰਾਧ ਆ? ਹੱਦ ਹੋ ਗਈ ਪਈ ਆ, ਹੈਂ? ਹੱਦ ਹੋਈ ਪਈ ਆ। ਇਹ ਸਾਡਾ ਹੀ ਮੁਲਕ ਆ ਕਿ ਅਸੀਂ ਕਿਸੇ ਦੂਜੇ ਮੁਲਕ ਚ ਆ ਗਏ ਆ? ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ, ਅੱਠੇ ਪਹਿਰ ਟਹਿਲ ਸੇਵਾ, ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਭਾਈ ਗੁਰਜੀਤ ਸਿੰਘ ਖਾਲਸਾ, ਉਹਦੇ ਵੱਲੋਂ ਅਸੀਂ ਆਏ ਆ। ਇਹ ਮੋਰਚਿਆਂ ਦੇ ਬਗੈਰ ਇੱਥੇ ਹੁੰਦਾ ਕੀ ਆ? ਸਾਨੂੰ ਸਰਕਾਰਾਂ ਇਹ ਤਾਂ ਦੱਸ ਦੇਣ। ਬੇਅਦਬੀ ਉਹ 144 ਲਾਈ ਆ ਕਾਹਦੀ? ਇਸ 144 ਚ ਕਿੰਨੇ ਬੰਦੇ ਹੁੰਦੇ ਨੇ? ਅਤੇ ਅਸੀਂ ਕਿੱਥੇ ਆ? ਆ ਦੋ ਸਿੰਘ ਅਸੀਂ ਖੜੇ ਆ।
सर, इतने पुलिस वाले मिलके भी दो को डिटेन नहीं कर पाए।
ਭੈਣਾ, ਇਹ ਤਾਂ ਗੁਰੂ ਦੀ ਕਿਰਪਾ ਵਾ, ਗੁਰੂ ਦਾ ਬਾਣਾ ਵਾ। ਜੇ ਦਸਤਾਰ ਲੱਥ ਜਾਂਦੀ ਤੇ ਫਿਰ ਇਹ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ। ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਹੈ, ਫਿਰ ਮਹਾਰਾਜ ਨੇ ਲਾਜ ਰੱਖ ਲਈ ਸਾਡੀ। ਹਾਂ।
पहले दिल्ली की जेएनयू और पंजाब की चंडीगढ़ की पंजाब यूनिवर्सिटी, क्या लगता है स्टूडेंट्स को जानबूझ कर?
ਗੁਰਮੀਤ, ਇੱਧਰ ਦੀ ਤਸਵੀਰ ਦਿਖਾਲ ਦਿਓ। ਕੋਈ ਵੀ ਜਿਹੜਾ ਇੱਥੇ ਨੌਜਵਾਨ ਕੋਈ ਰਸਤੇ 'ਚੋਂ ਲੰਘਦਾ ਵੀ ਆ ਤੇ ਉਹਨੂੰ ਵੀ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਨੌਜਵਾਨ ਸੀ ਹੁਣੇ, ਇੱਕ ਦਸਤਾਰ ਬੱਧੀ ਹੋਈ ਸੀ, ਉਹ ਨੌਜਵਾਨ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਫੜਨ ਦੀਆਂ ਕੋਸ਼ਿਸ਼ਾਂ ਇਸ ਟਾਈਮ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਬੱਸ ਖਲੋਤੀ ਆ ਤੇ ਬੱਸ ਦੇ ਵਿੱਚ ਇੱਥੋਂ ਦੇ ਜਿਹੜੇ
ਤੇ ਨਾ ਇਹਨਾਂ ਨੂੰ ਫਿਰ ਨੱਠੇ ਦਾ ਰਾਹ ਲੱਭਣਾ ਵੀ ਅਸੀਂ ਕਿੱਧਰ ਨੂੰ ਨੱਠੀਏ। ਹੁਣ ਅੱਜ ਇਹ ਆਪਣਾ ਧੱਕਾ ਕਰ ਰਹੇ ਆ ਪੂਰਾ ਸਾਡੇ ਤੇ, ਸਾਡੇ ਤੇ ਜ਼ੋਰ ਲਾ ਰਹੇ ਆ, ਪਰ ਜਦੋਂ ਅਸੀਂ ਆਪਣੀ ਆਈ ਤੇ ਆ ਗਏ ਫਿਰ ਇਹ ਸਾਰੀ ਚੰਡੀਗੜ੍ਹ ਨੂੰ ਸੈਂਟਰ ਤੱਕ ਨੂੰ ਫਿਰ ਦੰਦਲਾਂ ਪਾਉਂਗੀਆਂ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਜੀ। ਹਾਂਜੀ, ਵਿਦਿਆਰਥੀ ਹੈ ਜੀ, ਇਹ ਵਿਦਿਆਰਥੀ ਹੈ।
ਇੱਥੋਂ ਦੇ ਵਿਦਿਆਰਥੀ ਸੀ ਜਿਹੜੇ ਨੌਜਵਾਨ ਵਿਦਿਆਰਥੀ ਸੀ, ਉਹਨਾਂ ਨੂੰ ਫੜ ਲਿਆ ਗਿਆ, ਪਰ ਕਹਿੰਦੇ ਕਿ ਜਦੋਂ ਅਸੀਂ ਆਪਣੀ ਆਈ ਤੇ ਆਵਾਂਗੇ ਫਿਰ ਸ਼ਾਇਦ ਅਸੀਂ ਸਬਕ ਸਿਖਾ ਸਕਦੇ ਹਾਂ। ਅਸੀਂ ਚੁੱਪ ਹਾਂ, ਸ਼ਾਂਤ ਹਾਂ, ਸਾਨੂੰ ਸ਼ਾਂਤਮਈ ਪ੍ਰੋਟੈਸਟ ਨਹੀਂ ਕੀਤਾ ਜਾ ਰਿਹਾ। ਵੀਰ ਗੁਰਪ੍ਰੀਤ ਸਿੰਘ ਦਾ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਕੇਵਲ ਉਹ ਕਹਿੰਦੇ ਕਿ ਦਫਾ ਜੀ 144 ਲੱਗੀ ਆ, ਅਸੀਂ ਤੇ ਦੋ ਸਿੰਘ ਖਲੋਤੇ ਹੋਏ ਆ। ਜੇ ਦੋ ਸਿੰਘ ਖਲੋਤੇ ਆ ਤੇ ਸਾਨੂੰ ਦੋ ਸਿੰਘਾਂ ਨੂੰ ਕਿਉਂ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਅਸੀਂ ਕੀ ਗੱਲ ਮੀਡੀਆ ਦੇ ਵਿੱਚ ਆਵਾਜ਼ ਵੀ ਨਹੀਂ ਚੱਕ ਸਕਦੇ? ਪਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਆਪਣੇ ਸਾਥੀ ਨੂੰ ਲੈ ਕੇ ਫਿਰ ਪਿੱਛੇ ਜਾ ਚੁੱਕੇ ਆ, ਮੀਡੀਆ ਰੂਬਰੂ ਹੋ ਰਹੇ ਆ। ਅਗਲੀਆਂ ਤਸਵੀਰਾਂ ਵੀ ਤੁਹਾਨੂੰ ਇੱਥੋਂ ਦੇ ਦਿਖਾਉਂਦੇ ਰਵਾਂਗੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।